Hello, welcome you all in my channel Concept Guru A K ਤੇ ਮੈਂ ਹਾਂ ਤੁਹਾਡਾ ਹੋਸਟ ਅਸ਼ਵਨੀ ਕੁਮਾਰ। ਪਿਆਰੇ ਵਿਦਿਆਰਥੀਓ, ਪਲੱਸ ਟੂ ਪੋਲੀਟੀਕਲ ਸਾਇੰਸ ਲਈ ਇਹ ਵੀਡੀਓ ਹੈ ਤੇ ਅਸਾਈਨਮੈਂਟਸ ਨੂੰ ਆਪਾਂ ਸੋਲੂਸ਼ਨ ਕਰਨ ਦਾ ਫੈਸਲਾ ਕਰ ਲਿਆ ਤੇ ਅੱਜ ਚੈਪਟਰ ਨੰਬਰ ਪੰਜ, ਛੇ ਐਂਡ ਸੱਤ ਦੀ ਡਿਸਕਸ਼ਨ ਕਰਾਂਗੇ, ਉਦਾਰਵਾਦ, ਮਾਰਕਸਵਾਦ ਤੇ ਗਾਂਧੀਵਾਦ। ਇਹਨਾਂ ਦੇ ਛੋਟੇ ਕੁਐਸਚਨ ਮੈਂ ਸਾਰੇ ਸੋਲੂਸ਼ਨ ਕਰ ਦੇਣੇ ਆ ਤਾਂ ਕਿ ਤੁਸੀਂ ਕੰਪੈਕਟ ਵਿੱਚ ਸਾਰੇ ਆਨਸਰ ਦੇਖ ਪਾਓ। ਆਓ ਦੇਖੀਏ Baljit Singh, lecturer political science, district coordinator political science Ludhiana, ਉਹਨਾਂ ਦੁਆਰਾ ਤਿਆਰ ਕੀਤੀ ਗਈ ਅਸਾਈਨਮੈਂਟ ਦੇ ਅਗਲੇ ਤਿੰਨ ਚੈਪਟਰਾਂ ਦਾ ਸੋਲੂਸ਼ਨ। ਰਾਜਨੀਤਿਕ ਸੱਭਿਆਚਾਰ ਤੱਕ ਆਪਾਂ ਕਰ ਲਿਆ ਸੀ, ਹੁਣ ਆਪਾਂ ਗੱਲ ਕਰਾਂਗੇ, ਸਮਾਜੀਕਰਨ ਵੀ ਕਰ ਲਿਆ ਸੀਗਾ, ਉਦਾਰਵਾਦ ਸਮਕਾਲੀ ਵਿਚਾਰਧਾਰਾ। ਸੋ ਉਦਾਰਵਾਦ ਦੀ ਜਿਹੜੀ ਸਮਕਾਲੀ ਵਿਚਾਰਧਾਰਾ, ਇਹਦੇ ਕੁਐਸਚਨ ਆਨਸਰ ਆਪਾਂ ਡਿਸਕਸ। ਲਿਬਰਲਿਜ਼ਮ ਕਿਸ ਭਾਸ਼ਾ ਦੇ ਸ਼ਬਦ ਤੋਂ ਲਿਆ ਗਿਆ ਵਾ? ਲਤੀਨੀ। ਇਸ ਵਿੱਚ ਕੋਈ ਸ਼ੱਕ ਨਹੀਂ ਕਿ ਉਦਾਰਵਾਦ ਦਾ ਸਿੱਧਾ ਸੰਬੰਧ ਵਿਅਕਤੀ ਦੀ ਸੁਤੰਤਰਤਾ ਨਾਲ ਹੈ, ਇਹ ਲਾਸਕੀ ਦਾ ਵਿਚਾਰ ਹੈ। ਸ਼ਾਸਨ ਉੱਤੇ ਦੋ ਨਿਬੰਧ ਪੁਸਤਕ ਦਾ ਲੇਖਕ ਕੌਣ ਹੈ? ਜੌਨ ਲੌਕ। ਫਟਾਫਟ ਆਪਾਂ ਆਨਸਰ ਕਰਨ ਦੀ ਕੋਸ਼ਿਸ਼ ਕਰਨੀ ਹੈ। ਰਾਜ ਨੂੰ ਜ਼ਰੂਰੀ ਬੁਰਾਈ ਕੌਣ ਮੰਨਦਾ ਹੈ? ਪੁਰਾਤਨ ਉਦਾਰਵਾਦ। ਹੇਠ ਲਿਖਿਆਂ ਵਿੱਚੋਂ ਕਿਹੜਾ ਪਰੰਪਰਾਵਾਦੀ ਉਦਾਰਵਾਦੀਆਂ ਦਾ ਸਿਧਾਂਤ ਨਹੀਂ ਹੈ? ਕੁਦਰਤੀ ਅਧਿਕਾਰਾਂ ਦਾ ਖੰਡਨ, ਕਿਉਂਕਿ ਉਹ ਕੁਦਰਤੀ ਅਧਿਕਾਰਾਂ ਦੇ ਹਮਾਇਤੀ ਸਨ, ਇਸ ਕਰਕੇ ਇਹ ਇਹਦਾ ਸਹੀ ਆਨਸਰ ਹੈ। ਨੈਕਸਟ ਕੁਐਸਚਨ ਹੈਗਾ, ਰਾਜ ਦੀ ਗੈਰ ਦਖਲਅੰਦਾਜ਼ੀ ਦੀ ਨੀਤੀ ਦਾ ਸਮਰਥਕ ਕੌਣ ਹੈ? ਪੁਰਾਤਨ ਉਦਾਰਵਾਦ। ਦਾ ਸਪਿਰਿਟ ਆਫ ਲਾਜ਼ ਪੁਸਤਕ ਦਾ ਲੇਖਕ ਸੀ ਮੌਂਟੈਸਕਿਊ। ਅੱਠਵਾਂ ਕੁਐਸਚਨ ਹੈ, ਡੈਸ਼ ਨੂੰ ਉਦਾਰਵਾਦ ਦਾ ਪਿਤਾਮਾ ਮੰਨਿਆ ਜਾਂਦਾ, ਡੈਸ਼ ਭਰਨਾ ਹੈ ਜੌਨ ਲੌਕ। ਨੌਵਾਂ ਕੁਐਸਚਨ ਹੈਗਾ, ਉਦਾਰਵਾਦ ਦਾ ਜਨਮ ਲਤੀਨੀ ਭਾਸ਼ਾ ਦੇ ਸ਼ਬਦ ਲਿਬਰਲਿਸ ਤੋਂ ਹੋਇਆ। ਸਮਕਾਲੀਆਂ ਅਨੁਸਾਰ ਰਾਜ ਸਮਕਾਲੀਆਂ ਅਨੁਸਾਰ ਰਾਜ ਇੱਕ ਕਲਿਆਣਕਾਰੀ ਸੰਸਥਾ ਹੈ। ਪਰੰਪਰਾਵਾਦੀ ਰਾਜ ਨੂੰ ਇੱਕ ਜ਼ਰੂਰੀ ਬੁਰਾਈ ਮੰਨਦੇ ਸਨ, ਇੱਥੇ ਜ਼ਰੂਰੀ ਭਰਨਾ ਵਾ। ਬਾਰ੍ਹਵਾਂ, ਸੁਤੰਤਰਤਾ ਇੱਕ ਅਜਿਹਾ ਕੇਂਦਰ ਬਿੰਦੂ ਹੈ ਜਿਸ ਦੁਆਲੇ ਸਮੁੱਚੀ ਉਦਾਰਵਾਦ, ਇੱਥੇ ਉਦਾਰਵਾਦ ਭਰਨਾ, ਉਦਾਰਵਾਦ ਵਿਚਾਰਧਾਰਾ ਘੁੰਮਦੀ ਹੈ। ਤੇਰ੍ਹਵਾਂ, ਪੁਰਾਤਨ ਉਦਾਰਵਾਦ ਦੇ ਦੋ ਸਮਰਥਕ ਵਿਦਵਾਨ ਕਿਹੜੇ ਸਨ? ਜੌਨ ਲੌਕ ਤੇ ਐਡਮ ਸਮਿਥ, ਐਡਮ ਸਮਿਥ ਤੇ ਜੌਨ ਲੌਕ, ਠੀਕ ਹੈ। ਸਮਕਾਲੀ ਉਦਾਰਵਾਦ ਦੇ ਦੋ ਸਮਰਥਕ ਕਿਹੜੇ ਨੇ? ਲਾਸਕੀ ਕਹਿ ਸਕਦੇ ਹਾਂ, ਟੀ ਐਚ ਗ੍ਰੀਨ ਕਹਿ ਸਕਦੇ ਹਾਂ। ਉਦਾਰਵਾਦ ਦੇ ਪੰਦਰਵਾਂ ਕੁਐਸਚਨ ਹੈਗਾ, ਉਦਾਰਵਾਦ ਦੇ ਦੋ ਰੂਪ, ਪਰੰਪਰਾਵਾਦੀ ਉਦਾਰਵਾਦ ਜਾਂ ਪੁਰਾਤਨ ਉਦਾਰਵਾਦ ਤੇ ਆਧੁਨਿਕ ਉਦਾਰਵਾਦ। ਉਦਾਰਵਾਦ ਦਾ ਸ਼ਬਦੀ ਅਰਥ ਲਤੀਨੀ ਭਾਸ਼ਾ ਦੇ ਸ਼ਬਦ ਲਿਬਰਲਿਸ ਤੋਂ, ਜਿਹਦਾ ਅਰਥ ਹੁੰਦਾ ਸੁਤੰਤਰ ਵਿਅਕਤੀ, ਇਹ ਸ਼ਬਦ ਲਿਆ ਗਿਆ ਵਾ। ਉਦਾਰਵਾਦ, ਪਰੰਪਰਾਵਾਦੀ ਉਦਾਰਵਾਦ ਤੇ ਸਮਕਾਲੀ ਉਦਾਰਵਾਦ ਵਿਚਕਾਰ ਚਾਰ ਅੰਤਰ ਲਿਖੋ। ਇਹ ਅੰਤਰ ਤੁਸੀਂ ਆਪਣੀ ਬੁੱਕ ਤੋਂ ਦੇਖ ਸਕਦੇ ਹੋ। ਨੈਕਸਟ ਟੌਪਿਕ ਹੈਗਾ ਵਾ ਗਾਂਧ ਮਹਾਤਮਾ ਗਾਂਧੀ ਜੀ ਦੇ ਰਾਜਨੀਤਿਕ ਵਿਚਾਰ ਇਸ ਚੈਪਟਰ ਦੇ ਨਾਲ ਡਿਸਕਸ ਕਰੀਏ। ਮਹਾਤਮਾ ਗਾਂਧੀ ਜੀ ਦਾ ਜਨਮ ਕਦੋਂ ਹੋਇਆ? ਦੋ ਅਕਤੂਬਰ ਅਠਾਰਾਂ ਸੌ ਉਣਹੱਤਰ ਨੂੰ। ਗਾਂਧੀ ਜੀ ਦੇ ਰਾਜਨੀਤਿਕ ਗੁਰੂ ਕੌਣ ਸਨ? ਗੋਪਾਲ ਕਿਸ਼ਨ ਗੋਖਲੇ। ਤੀਜਾ ਪ੍ਰਸ਼ਨ, ਗਾਂਧੀ ਜੀ ਅਨੁਸਾਰ ਸੱਤਿਆਗ੍ਰਹਿ ਦੇ ਸਰੂਪ ਹਨ ਅਸਹਿਯੋਗ। ਚੌਥਾ ਪ੍ਰਸ਼ਨ, ਗਾਂਧੀ ਜੀ ਦੀ ਆਤਮ ਕਥਾ ਹੈ ਮੇਰੇ ਸੱਚ ਨਾਲ ਤਜਰਬੇ, ਮਾਈ ਐਕਸਪੈਰੀਮੈਂਟ ਵਿਦ ਟਰੁੱਥ। ਪੰਜਵਾਂ ਪ੍ਰਸ਼ਨ, ਗਰੀਬ ਪੇਂਡੂਆਂ ਦੇ ਉਥਾਨ ਲਈ ਗਾਂਧੀ ਜੀ ਨੇ ਕਿਹੜੀ ਵਿਚਾਰਧਾਰਾ ਦਿੱਤੀ? ਸਰਵੋਦਿਆ। ਗਾਂਧੀ ਜੀ ਅਨੁਸਾਰ ਲੋਕਤੰਤਰ ਦੀ ਕੀ ਵਿਸ਼ੇਸ਼ਤਾ ਹੈ? ਵਿਕੇਂਦਰੀਕ੍ਰਿਤ ਲੋਕਤੰਤਰ, ਹਿੰਸਾਵਾਦੀ ਲੋਕਤੰਤਰ, ਜਨਤਾ ਅਸਲੀ ਸੱਤਾ ਦੀ ਮਾਲਕ, ਉਪਰੋਕਤ ਸਾਰੇ। ਵਿਕੇਂਦਰਿਤ ਲੋਕਤੰਤਰ ਦੀ ਉਹਨਾਂ ਨੇ ਗੱਲ ਕੀਤੀ। ਗਾਂਧੀ ਮਰ ਸਕਦਾ ਹੈ ਪਰ ਗਾਂਧੀਵਾਦ ਸਦਾ ਜਿਉਂਦਾ ਰਹੇਗਾ, ਇਹ ਮਹਾਤਮਾ ਗਾਂਧੀ ਨੇ ਖੁਦ ਹੀ ਕਿਹਾ ਸੀ। ਅਨਟੂ ਦਿਸ ਲਾਸਟ ਪੁਸਤਕ ਦਾ ਲੇਖਕ ਕੌਣ ਹੈ? John Ruskin. Next ਹੈਗਾ ਜੀ, Kingdom of God is within you ਦਾ ਲੇਖਕ ਕੌਣ ਹੈ? ਲੀਓ ਟੋਲਸਟਾਏ। ਨੈਕਸਟ ਕੁਐਸਚਨ ਹੈ, ਗਾਂਧੀ ਜੀ ਡੈਸ਼ ਦੇ ਪੁਜਾਰੀ ਸਨ, ਅਹਿੰਸਾ ਦੇ ਪੁਜਾਰੀ ਸਨ। ਦਸਵਾਂ ਕੁਐਸਚਨ ਹੈਗਾ, ਮਹਾਤਮਾ ਗਾਂਧੀ ਦਾ ਜਨਮ ਗੁਜਰਾਤ ਵਿਖੇ ਹੋਇਆ, ਪੋਰ ਪੋਰਬੰਦਰ ਗੁਜਰਾਤ, ਕਾਠੀਆਵਾੜ ਵੀ ਇਹੀ ਜ਼ਿਲ੍ਹੇ ਦਾ ਨਾਂ ਸ਼ਾਇਦ। ਮਹਾਤਮਾ ਗਾਂਧੀ ਜੀ ਨੂੰ ਰਾਸ਼ਟਰਪਿਤਾ ਦੀ ਉਪਾਧੀ ਜਿਹੜੀ ਹੈ ਸੁਭਾਸ਼ ਚੰਦਰ ਬੋਸ ਜੀ ਨੇ ਦਿੱਤੀ। ਗਾਂਧੀ ਜੀ ਦਾ ਵਰਤਮਾਨ ਰਾਜ ਦੇ ਵਿਰੁੱਧ ਸਨ, ਬਿਲਕੁਲ ਠੀਕ। ਗਾਂਧੀ ਜੀ ਪੂੰਜੀਪਤੀਆਂ ਨੂੰ ਪੂੰਜੀ ਪੂੰਜੀਪਤੀਆਂ ਨੂੰ ਪੂੰਜੀ ਦੇ ਅਮਾਨਤੀ ਸਮਝਦੇ ਸਨ, ਬਿਲਕੁਲ ਠੀਕ। ਗਾਂਧੀ ਜੀ ਪੁਲਿਸ ਰਾਜ ਦੀ ਸਥਾਪਨਾ ਕਰਨਾ ਚਾਹੁੰਦੇ ਸਨ, ਗਲਤ। ਗਾਂਧੀ ਜੀ ਵੋਟ ਦੇ ਅਧਿਕਾਰ ਅਮੀਰਾਂ ਨੂੰ ਦੇਣਾ ਚਾਹੁੰਦੇ ਸਨ, ਗਲਤ। ਗਾਂਧੀ ਜੀ ਅਨੁਸਾਰ ਸੱਤਿਆਗ੍ਰਹਿ ਦੀਆਂ ਦੋ ਵਿਧੀਆਂ ਸੀਗੀਆਂ, ਅਹਿੰ ਹਿਜਰਤ ਕਹਿ ਸਕਦੇ ਹੋ, ਵਰਤ ਕਹਿ ਸਕਦੇ ਹੋ। ਸੱਤਿਆਗ੍ਰਹਿ ਲਈ ਜ਼ਰੂਰੀ ਸ਼ਰਤਾਂ ਕੀ ਸੀਗਾ? ਸੱਚ ਤੇ ਡਟੇ ਰਹਿਣਾ ਤੇ ਨਿਡਰਤਾ। ਗਾਂਧੀ ਜੀ ਹਿਜਰਤ ਤੋਂ ਕੀ ਭਾਵ ਸੀ? ਹਿਜਰਤ ਤੋਂ ਭਾਵ ਹੈ ਸਥਾਨ ਛੱਡ ਕੇ ਚਲੇ ਜਾਣਾ। ਆਦਰਸ਼ ਰਾਜ ਦੀਆਂ ਦੋ ਵਿਸ਼ੇਸ਼ਤਾਵਾਂ ਕੀ ਸੀਗਾ? ਸੁਧਾਰਵਾਦੀ ਸਜ਼ਾਵਾਂ ਕਹਿ ਸਕਦੇ ਹਾਂ ਤੇ ਵਿਕੇਂਦਰੀਕ੍ਰਿਤ ਲੋਕਤੰਤਰ ਕਹਿ ਸਕਦੇ ਹਾਂ। ਨੈਕਸਟ ਹੈਗਾ ਜੀ ਮਾਰਕਸਵਾਦ। ਵਿਗਿਆਨਕ ਸਮਾਜਵਾਦ ਦਾ ਦਾ ਪਿਤਾ ਕਿਸ ਨੂੰ ਕਿਹਾ ਜਾਂਦਾ ਹੈ? ਕਾਰਲ ਮਾਰਕਸ ਨੂੰ। ਇਹ ਲਿਖੇ ਵਿੱਚੋਂ ਕਿਹੜਾ ਮਾਰਕਸ ਦਾ ਸਿਧਾਂਤ ਹੈ? ਭੌਤਿਕ ਦਵੰਦਵਾਦ, ਵਰਗ ਸੰਘਰਸ਼, ਵਾਧੂ ਮੁੱਲ, ਉਪਰੋਕਤ ਸਾਰੇ। ਕਾਰਲ ਮਾਰਕਸ ਦਾ ਬੌਧਿਕ ਮਿੱਤਰ ਕੌਣ ਸੀ? Frederick Engels.
ਨੈਕਸਟ ਹੈਗਾ ਜੀ, ਕਾਰਲ ਮਾਰਕਸ ਵਾਧੂ ਮੁੱਲ ਕਿਸ ਨੂੰ ਦੇਣਾ ਚਾਹੁੰਦਾ ਹੈ? ਮਜ਼ਦੂਰਾਂ ਨੂੰ। ਮਾਰਕਸ ਨੇ ਭੌਤਿਕ ਦਵੰਦਵਾਦ ਦਾ ਸਿਧਾਂਤ ਕਿਸ ਵਿਦਵਾਨ ਤੋਂ ਲਿਆ? ਹੀਗਲ ਤੋਂ। ਹੇਠ ਲਿਖਿਆਂ ਵਿੱਚੋਂ ਕਿਹੜਾ ਮਾਰਕਸ ਦਾ ਸਿਧਾਂਤ ਨਹੀਂ ਹੈ? ਵਾਧੂ ਮੁੱਲ, ਵਰਗ ਸੰਘਰਸ਼, ਮਜ਼ਦੂਰਾਂ ਦੀ ਤਾਨਾਸ਼ਾਹੀ, ਰਾਜ ਉਪਯੋਗੀ ਸੰਸਥਾ ਦਾ ਸਹੀ ਆਨਸਰ ਹੈ। ਹੇਠ ਲਿਖਿਆਂ ਵਿੱਚੋਂ ਕਿਸ ਦੇਸ਼ ਨੇ ਮਾਰਕਸਵਾਦੀ ਵਿਵਸਥਾ ਨੂੰ ਅਪਣਾਇਆ? ਰੂਸ, ਚੀਨ, ਪੋਲੈਂਡ, ਉਪਰੋਕਤ ਸਾਰੇ। ਉਪਰੋਕਤ ਸਾਰਿਆਂ ਨੇ ਅਪਣਾਇਆ ਸੀ। ਮਾਰਕਸ ਡੈਸ਼ ਦਾ ਕੱਟੜ ਆਲੋਚਕ ਸੀ। ਮਾਰਕਸ ਪੂੰਜੀਵਾਦ ਦਾ ਕੱਟੜ ਆਲੋਚਕ ਸੀ। ਕਾਰਲ ਮਾਰਕਸ ਦਾ ਜਨਮ ਡੈਸ਼ ਨੂੰ ਹੋਇਆ, ਅਠਾਰਾਂ ਸੌ ਅਠਾਰਾਂ ਨੂੰ ਹੋਇਆ, ਪੰਜ ਮਈ ਅਠਾਰਾਂ ਸੌ ਅਠਾਰਾਂ ਨੂੰ ਹੋਇਆ। ਕਾਰਲ ਮਾਰਕਸ ਡੈਸ਼ ਦੇਸ਼ ਦਾ ਵਿਦਵਾਨ ਸੀ। ਵੈਸੇ ਤਾਂ ਉਹਦਾ ਜਨਮ ਜਿਹੜਾ ਜਰਮਨ 'ਚ ਹੋਇਆ ਸੀ, ਪਰ ਐਂਡ 'ਚ ਇੰਗਲੈਂਡ 'ਚ ਰਿਹਾ। ਮਾਰਕਸ ਧਰਮ ਦੀ ਤੁਲਨਾ ਡੈਸ਼ ਨਾਲ ਕਰਦਾ ਹੈ, ਅਫੀਮ ਨਾਲ ਕਰਦਾ ਹੈ। ਧਰਮ ਦੀ ਤੁਲਨਾ ਅਫੀਮ ਨਾਲ ਕਰਦਾ ਹੈ। ਬਾਰ੍ਹਵਾਂ, ਮਾਰਕਸ ਦੀ ਡੈਸ਼ ਰਚਨਾ ਨੂੰ ਮਾਰਕਸਵਾਦੀਆਂ ਦਾ ਗ੍ਰੰਥ ਕਿਹਾ ਜਾਂਦਾ। ਦਾਸ ਕੈਪੀਟਲ ਨੂੰ ਮਾਰਕਸਵਾਦੀਆਂ ਦਾ ਗ੍ਰੰਥ ਜਾਂ ਬਾਈਬਲ ਕਿਹਾ ਜਾਂਦਾ। ਠੀਕ ਜਾਂ ਗਲਤ? ਮਾਰਕਸ ਸ਼ੋਸ਼ਣ ਰਹਿਤ ਤੇ ਵਰਗ ਰਹਿਤ ਸਮਾਜ ਦੀ ਸਥਾਪਨਾ ਕਰਨਾ ਚਾਹੁੰਦਾ, ਸਹੀ। ਮਾਰਕਸ ਕ੍ਰਾਂਤੀਕਾਰੀ ਵਿਧੀਆਂ ਵਿਸ਼ਵਾਸ ਰੱਖਦਾ ਸੀ, ਸਹੀ। ਕਮਿਊਨਿਸਟ ਆਫ ਮੈਨੀਫੈਸਟੋ ਨੂੰ ਮਾਰਕਸਵਾਦੀਆਂ ਦੀ ਬਾਈਬਲ ਕਿਹਾ ਜਾਂਦਾ ਹੈ, ਸਹੀ। ਦਾਸ ਕੈਪੀਟਲ ਨੂੰ ਵੀ ਕਿਹਾ ਜਾਂਦਾ ਹੈ ਤੇ ਕਮਿਊਨਿਸਟ ਮੈਨੀਫੈਸਟੋ ਨੂੰ ਵੀ ਕਿਹਾ ਜਾਂਦਾ ਹੈ। ਨਹੀਂ, ਦਾਸ ਕੈਪੀਟਲ ਨੂੰ ਹੀ ਬਾਈਬਲ ਕਿਹਾ ਜਾਂਦਾ ਹੈ, ਇਸ ਨੂੰ ਨਹੀਂ ਕਿਹਾ ਜਾਂਦਾ। ਸੌਰੀ, ਇਹਨੂੰ ਆਪਾਂ ਗਲਤ ਕਰ ਦਿੰਦੇ ਹਾਂ ਕਿਉਂਕਿ ਦਾਸ ਕੈਪੀਟਲ ਨੂੰ ਬਾਈਬਲ ਕਿਹਾ ਜਾਂਦਾ ਹੈ। ਮਾਰਕਸ ਰਾਜ ਨੂੰ ਇੱਕ ਨੈਤਿਕ ਸੰਸਥਾ ਮੰਨਦਾ ਹੈ, ਗਲਤ। ਕਾਰਲ ਮਾਰਕਸ ਦੀਆਂ ਦੋ ਪ੍ਰਸਿੱਧ ਰਚਨਾਵਾਂ ਦਾ ਨਾਂ ਲਿਖੋ, ਦਾਸ ਕੈਪੀਟਲ ਤੇ ਕਮਿਊਨਿਸਟ ਮੈਨੀਫੈਸਟੋ। ਵਰਗ ਸੰਘਰਸ਼ ਤੋਂ ਕੀ ਭਾਵ ਹੈ? ਕਾਰਲ ਮਾਰਕਸ ਕਹਿੰਦਾ ਸਮਾਜ ਹਮੇਸ਼ਾ ਦੋ ਵਰਗਾਂ 'ਚ ਵੰਡਿਆ ਰਹਿੰਦਾ, ਹੈਵ ਤੇ have nots, ਯਾਨੀ ਉਹ ਜਿਨ੍ਹਾਂ ਕੋਲ ਸਭ ਕੁਝ ਹੈ ਤੇ ਜਿਨ੍ਹਾਂ ਕੋਲ ਕੁਝ ਨਹੀਂ ਹੈ। ਇਹਨਾਂ ਦੋਵਾਂ ਦੇ ਵਿੱਚ ਲਗਾਤਾਰ ਸੰਘਰਸ਼ ਚੱਲਦਾ ਰਹਿੰਦਾ ਹੈ। ਵਾਧੂ ਮੁੱਲ ਤੋਂ ਕੀ ਭਾਵ ਹੈ? ਮਜ਼ਦੂਰ ਦੀ ਮਜ਼ਦੂਰੀ ਤੇ ਚੀਜ਼ ਦੀ ਕੀਮਤ ਦੇ ਵਿੱਚ ਜੋ ਅੰਤਰ ਹੈ ਉਸ ਨੂੰ ਵਾਧੂ ਮੁੱਲ ਕਿਹਾ ਜਾਂਦਾ ਹੈ। ਕਾਰਲ ਮਾਰਕਸ ਨੇ ਇਸ ਨੂੰ ਵਾਧੂ ਮੁੱਲ ਕਿਹਾ ਹੈ ਤੇ ਉਹ ਮਜ਼ਦੂਰਾਂ ਨੂੰ ਮਿਲਣਾ ਚਾਹੀਦਾ, ਕਾਰਲ ਮਾਰਕਸ ਦਾ ਵਿਚਾਰ ਸੀ। ਬਾਕੀ ਇਹ ਡਿਟੇਲਡ ਆਨਸਰ ਨੇ, ਤੁਸੀਂ ਆਪਣੀਆਂ ਬੁੱਕਸ ਤੋਂ ਦੇਖ ਸਕਦੇ ਹੋ। ਨੈਕਸਟ ਬੇਟਾ, ਦਾਸ ਕੈਪੀਟਲ ਕਿਹੜੇ ਸਾਲ ਛਪੀ, ਸਾਮਵਾਦੀ ਐਲਾਨਨਾਮਾ ਕਿਹੜੇ ਸਾਲ ਛਪੀ ਤੇ ਉਦਘਾਟਨੀ ਭਾਸ਼ਣ ਕਿਹੜੇ ਸਾਲ ਛਪੀ? ਸਭ ਤੋਂ ਪਹਿਲੇ ਸਾਮਵਾਦੀ ਐਲਾਨਨਾਮਾ ਛਪੀ ਸੀ ਅਠਾਰਾਂ ਸੌ ਅਠਤਾਲੀ 'ਚ, ਦਾਸ ਕੈਪੀਟਲ ਅਠਾਰਾਂ ਸੌ ਸਤਾਹਠ 'ਚ ਤੇ ਉਦਘਾਟਨੀ ਭਾਸ਼ਣ ਅਠਾਰਾਂ ਸੌ ਚੌਂਹਠ 'ਚ। ਇੱਕ ਵਾਰ ਮੈਨੂੰ ਇੱਕ ਮਿੰਟ ਚੈੱਕ ਕਰ ਲੈਣ ਦਿਓ।
ਥੋੜਾ ਮੈਂ ਕਨਫਿਊਜ਼ ਹੋ ਗਿਆ ਵਾਂ। ਹਾਂ, ਬਿਲਕੁਲ ਸਹੀ ਹੈ, ਦਾਸ ਕੈਪੀਟਲ ਅਠਾਰਾਂ ਸੌ ਸਤਾਹਠ, ਸਾਮਵਾਦੀ ਐਲਾਨਨਾਮਾ ਜਿਹੜਾ ਵਾ ਕਮਿਊਨਿਸਟ ਮੈਨੀਫੈਸਟੋ ਅਠਾਰਾਂ ਸੌ ਅਠਤਾਲੀ ਤੇ ਉਦਘਾਟਨੀ ਭਾਸ਼ਣ ਅਠਾਰਾਂ ਸੌ ਚੌਂਹਠ। So thank you very much ਪਿਆਰੇ ਵਿਦਿਆਰਥੀਓ, ਤਿੰਨ ਚੈਪਟਰਾਂ ਦੇ ਕੁਐਸਚਨ ਆਨਸਰ ਆਪਾਂ ਡਿਸਕਸ ਕੀਤੇ ਨੇ। ਜੇਕਰ ਕਿਤੇ ਕੋਈ ਗਲਤੀ ਰਹਿ ਗਈ ਹੋਵੇ ਤੇ ਤੁਸੀਂ ਮੈਨੂੰ ਜ਼ਰੂਰ ਦੱਸ ਦੇਣਾ, ਕਮੈਂਟ ਕਰਕੇ ਦੱਸ ਦੇਣਾ। ਵੈਸੇ ਮੈਂ ਕੋਸ਼ਿਸ਼ ਕੀਤੀ ਹੈ ਬਈ I will do my best. So ਦੇਖਦੇ ਰਹੋ Concept Guru AK ਚੈਨਲ। ਇਹ ਜਿਹੜੇ ਅਸਾਈਨਮੈਂਟਸ ਨੇ, ਮੈਂ ਪੂਰੀ ਇਹਨਾਂ ਨੂੰ ਵੀ ਸਾਲਵ ਕਰਨ ਦੀ ਕੋਸ਼ਿਸ਼ ਕਰਾਂਗਾ ਤਾਂ ਕਿ ਸਾਰੇ ਦੇ ਸਾਰੇ ਉੱਤਰ ਤੁਹਾਨੂੰ ਮਿਲ ਜਾਣ, ਤਾਂ ਕਿ ਤੁਹਾਡੀ ਤਿਆਰੀ ਅੱਛੀ ਹੋ ਜਾਏ। ਦੇਖਦੇ ਰਹੋ Concept Guru AK channel, subscribe, like, comment ਤੇ ਸ਼ੇਅਰ ਕਰਨਾ ਨਾ ਭੁੱਲਣਾ। Thank you, keep watching Concept Guru A K.